ਦੋਸਤੋ, ਬਿਲਕੁਲ ਲਾਈਵ ਤਸਵੀਰਾਂ ਤੁਸੀਂ ਸਿਟੀ ਥਾਣਾ ਸਮਾਣਾ ਤੋਂ ਦੇਖ ਰਹੇ ਹੋ, ਜਿੱਥੇ ਕਿ ਅੱਜ ਮੁੱਖ ਅਫਸਰ ਜਸਪ੍ਰੀਤ ਸਿੰਘ ਜੀ ਵੱਲੋਂ ਵਿਸ਼ੇਸ਼ ਇੱਕ ਪ੍ਰੈਸ ਨਾਲ ਮੀਟਿੰਗ ਰੱਖੀ ਗਈ ਔਰ ਇਸ ਮੀਟਿੰਗ ਦੌਰਾਨ ਸਮਾਣਾ ਸ਼ਹਿਰ ਦੇ ਤਕਰੀਬਨ ਸਾਰੇ ਹੀ ਸੀਨੀਅਰ ਅਤੇ ਜੂਨੀਅਰ ਪੱਤਰਕਾਰ ਹਾਜ਼ਰ ਸਨ, ਜਿਨ੍ਹਾਂ ਦੇ ਵਿੱਚ ਪ੍ਰਿੰਟ ਮੀਡੀਆ, ਇਲੈਕਟ੍ਰੋਨਿਕ ਮੀਡੀਆ ਅਤੇ ਵੈਬ ਟੀਵੀ, YouTube channel ਸਾਰੇ ਹੀ ਤਕਰੀਬਨ ਜਿਹੜੇ ਪੱਤਰਕਾਰ ਸਾਹਿਬਾਨ ਉਹ ਹਾਜ਼ਰ ਸਨ। ਆਪਾਂ ਗੱਲਬਾਤ ਵੀ ਕਰਦੇ ਹਾਂ ਇੰਸਪੈਕਟਰ ਸਾਹਿਬ ਥਾਣਾ ਸਿਟੀ ਸਮਾਣਾ ਦੇ ਮੁੱਖ ਅਫਸਰ ਜਸਪ੍ਰੀਤ ਸਿੰਘ ਹੋਰਾਂ ਨਾਲ, ਜੋ ਕਿ ਅੱਜ ਵਿਸ਼ੇਸ਼ ਤੌਰ ਤੇ ਨਾਲ ਪ੍ਰੈਸ ਨਾਲ ਇੱਕ ਵਾਰਤਾਲਾਪ ਕੀਤਾ।
ਸਰ, ਸੁਨੇਹਾ ਦੇਣਾ ਚਾਹੋਗੇ ਸ਼ਹਿਰ ਦੇ ਲੋਕਾਂ ਨੂੰ?
ਸੋ ਅੱਜ ਮੈਂ ਜਿਹੜਾ ਸਿਟੀ ਸਮਾਣਾ ਦੇ ਜਿਹੜੇ ਮੀਡੀਆ ਤੇ ਇਲੈਕਟ੍ਰੋਨਿਕ ਪਲੱਸ ਪ੍ਰਿੰਟ ਮੀਡੀਆ ਕਿ ਆਪਣਾ ਜਿਹੜਾ ਇੱਥੇ ਅਸਰ ਹੋਏਗਾ, ਸਰਕਾਰ ਦਾ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਹੈ, ਉਸ ਦੇ ਤਹਿਤ ਜਿਹੜੀ ਪਟਿਆਲਾ ਪੁਲਿਸ ਇਸ ਨੂੰ ਲੈ ਕੇ ਪੂਰੀ ਮੁਸਤੈਦ ਹੈਗੀ ਹੈ। ਸੋ ਮਾਨਯੋਗ ਐਸਐਸਪੀ ਪਟਿਆਲਾ ਸ਼੍ਰੀ ਵਰੁਣ ਸ਼ਰਮਾ ਜੀ ਆਈਪੀਐਸ ਜਾਂ ਤੇ ਡੀਐਸਪੀ ਸਮਾਣਾ ਸ਼੍ਰੀ ਸਰਦਾਰ ਫਤਿਹ ਸਿੰਘ ਬਰਾੜ, ਉਹਨਾਂ ਦੀਆਂ ਹਦਾਇਤਾਂ ਅਨੁਸਾਰ ਅਸੀਂ ਜਿਹੜਾ ਆਪਣਾ ਏਰੀਏ ਦੇ ਵਿੱਚ ਜਿੰਨੇ ਵੀ ਨਸ਼ਾ ਤਸਕਰ ਹੈਗੇ, ਇਹਨਾਂ ਦੇ ਅਸੀਂ ਜਿਹੜਾ ਇਹਨਾਂ ਨਾਲ ਸਖਤੀ ਸਖਤੀ ਨਾਲ ਨਜਿੱਠ ਰਹੇ ਹੈਗੇ। ਜੋ ਵੀ ਇਸ ਜਿਹੜੇ ਧੰਦੇ ਵਿੱਚ ਹੈਗੇ, ਉਹਨਾਂ ਨੂੰ ਪੁਲਿਸ ਵੱਲੋਂ ਸਖਤ ਸੁਨੇਹਾ ਹੈਗਾ ਵੀ ਜਿਹੜਾ ਇਸ ਨੂੰ ਜਿਹੜਾ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ। ਸੋ ਇਸ ਤੋਂ ਬਿਨਾਂ ਜਿਹੜੀਆਂ ਹੋਰ ਸ਼ਹਿਰ ਦੀਆਂ ਹੋਰ ਵੀ ਸਮੱਸਿਆਵਾਂ ਨੇ, ਜਿਵੇਂ ਟ੍ਰੈਫਿਕ ਦੀ ਸਮੱਸਿਆ ਹੈਗੀ, ਸੋ ਇਹਨਾਂ ਨੂੰ ਲੈ ਕੇ ਵੀ ਅਸੀਂ ਜਿਹੜਾ ਹੈਗਾ ਪੂਰਾ ਇਹਨੂੰ ਸੋਲਵ ਕਰਨ ਦੀ ਕੋਸ਼ਿਸ਼ ਕਰਾਂਗੇ।